ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੀਤ ਕੋਟਲੀ।
ਤੇ ਮੈਂ ਪ੍ਰੀਤ।
ਇਹਨੇ ਅੱਜ ਨਾ ਸਮੋਸਿਆਂ ਦੀ ਜਿੱਦ ਕੀਤੀ ਵੀ ਅੱਜ ਮੈਨੂੰ ਸਮੋਸੇ ਖਵਾਓ ਤੇ ਫੇਰ ਮੈਂ ਗਾਉਣਾ ਜੀ। ਤੇ ਬਾਈ ਜੀ ਵੇਲੋਂ ਮੈਂ ਸਪੈਸ਼ਲ ਬ੍ਰੇਕ ਮਾਰ ਕੇ ਖਾਸੇ ਤੇ ਸਮੋਸੇ ਖਵਾਉਣ ਲੱਗਾ।
ਸਮੋਸੇ ਨਹੀਂ, ਸਮੋਸੇ
ਕੀ ਕਹਿੰਦੇ ਆ ਵੀ ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਤੇ ਆਇਆ ਆ, ਸਾਰਿਆਂ ਨੇ ਜਿੱਦ ਕਰ ਲਈ ਆ। ਇੱਧਰ ਮੈਡਮ ਨੂਰ ਹੈਗੀ ਜੀ ਤੇ ਆਹ ਬੰਦਾ ਅਸ਼ਵਨੀ ਤੇ ਇੱਧਰ ਸਾਡਾ ਬੰਦਾ ਜਿਹੜਾ ਸਾਨੂੰ ਖੜਦਾ ਤੇ ਲੰਦਾ।
ਇਹਨਾਂ ਨੇ ਖਾਣੇ ਸਮੋਸੇ ਤੇ ਮੈਂ ਖਾਣੇ ਲੂਟਰ। ਕੀ ਕਹਿੰਦੇ? ਲੂਟਰ, ਲੂਟਰ।
ਇਹਨਾਂ ਵਾਸਤੇ ਲੂਟਰੀ ਹੁੰਦੀ ਆ, ਪੰਜਾਬੀ ਆ ਨਾ, ਠੇਠ ਪੰਜਾਬੀ ਲੂਟਰੀ ਕਹਿੰਦੇ ਆ ਨਿਊਡਲਾਂ ਨੂੰ।
ਤੇਰੀ ਮਾਂ ਵੀ ਕਹਿੰਦੀ ਆ।
ਅਸੀਂ
ਗੱਲ ਇਦਾਂ ਕਿ ਇਹਦੀ ਮੰਮੀ ਨੂੰ ਇੱਕ ਗੱਲ ਹੋਰ ਵੀ ਨਹੀਂ ਕਹਿਣੀ ਆਉਂਦੀ। ਨਿਊਡਲਾਂ ਨੂੰ ਲੂਟਰ ਕਹਿੰਦੀ ਆ ਤੇ ਬ੍ਰੈਡ ਵਾਲੇ ਪਕੌੜਿਆਂ ਨੂੰ ਬਲੈਡ ਵਾਲੇ ਪਕੌੜੇ ਕਹਿੰਦੀ ਆ। ਬਲੈਡ ਵਾਲੇ, ਬ੍ਰੈਡ ਨਹੀਂ, ਬਲੈਡ ਵਾਲੇ।
ਹਾਂ, ਬਲੈਡ ਵਾਲੇ, ਜੱਦੀ ਪੁਰਸ਼ੀ ਹੈ। ਤੇ ਤੁਸੀਂ ਵੀ ਹੁਣ ਬਲੈਡ ਵਾਲੇ ਹੀ ਖਾਣੇ ਆ। ਤੇ ਚੰਗਾ ਜੀ ਦੋਸਤੋ, ਇਹ ਹੁਣ ਇਹਨੂੰ ਥੋੜੇ ਸਮੋਸੇ ਖਵਾ ਲਈਏ, ਮੁੜ ਕੇ ਪ੍ਰੋਗਰਾਮ ਤੇ ਵੀ ਜਾਣਾ।
ਲੂਟਰ।